ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਚਮਤਕਾਰ, ਅਧਿਆਇ 42ਵਾਂ, ਭਾਈ ਅਜਬ ਤੇ ਅਜਾਬ ਜੀ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠਰੀ ਖੁਲੀ ਅਨੂਪਾ। ਬਿਲਾਵਲ ਮਹੱਲਾ ਪੰਜਵਾਂ। ਸਤਿਗੁਰੂ ਦਾ ਗਿਆਨ ਪ੍ਰਗਟ ਦੀਪਕ ਹੈ, ਜੋ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਦਾ ਹੈ। ਗੁਰੂ ਗਿਆਨ ਦੀਪਕ ਨਾਲ ਹਿਰਦੇ ਵਿੱਚ ਰੋਸ਼ਨੀ ਹੋ ਜਾਂਦੀ ਹੈ। ਉਸ ਰੋਸ਼ਨੀ ਨਾਲ ਗਿਆਨ ਪਦਾਰਥ ਦੇ ਰਤਨ ਤੇ ਹੀਰੇ ਮੋਤੀ ਲੱਭ ਪੈਂਦੇ ਹਨ। ਸ਼੍ਰੀ ਅੰਮ੍ਰਿਤਸਰ ਰਾਮਦਾਸਪੁਰ ਵਿੱਚ ਗਿਆਨ ਦਾ ਸੱਤਿਆ ਦਾ ਸੂਰਜ ਉਦੇ ਹੋਇਆ ਸੀ। ਅਨੇਕਾਂ ਪੁਰਸ਼ ਆਉਂਦੇ ਤੇ ਰੋਸ਼ਨੀ ਹਾਸਲ ਕਰਦੇ ਸਨ। ਹਜ਼ਾਰਾਂ ਦੀਆਂ ਮਲੀਨ ਤੇ ਰੋਗੀ ਆਤਮਾਵਾਂ ਨੂੰ ਗਿਆਨ ਸੂਰਜ ਦੀਆਂ ਕਿਰਨਾਂ ਨਾਲ ਅਰੋਗ ਤੇ ਨਿਰਮਲ ਕੀਤਾ ਜਾਂਦਾ ਸੀ। ਡਰੌਲੀ ਜ਼ਿਲ੍ਹਾ ਫਿਰੋਜ਼ਪੁਰ ਦੇ ਦੋ ਭਰਾ ਅਜਬ ਤੇ ਅਜਾਬ ਸਨ। ਦੋਵੇਂ ਹੀ ਸਰਵਰੀਏ ਸਨ। ਸਬੱਬ ਨਾਲ ਸਤਿਗੁਰੂ ਜੀ ਦੀ ਸ਼ਰਨ ਆਏ। ਇੱਕ ਮਨ ਹੋ ਕੇ ਗੁਰੂ ਘਰ ਦੀ ਸੇਵਾ ਕਰਦੇ ਰਹੇ। ਭਾਈ ਬਹਿਲੋ ਵਾਂਗ ਇਹਨਾਂ ਨੇ ਵੀ ਸਰੋਵਰ ਦੀ ਕਾਰ ਵਿੱਚ ਕਠਨ ਤੋਂ ਕਠਨ ਸੇਵਾ ਕੀਤੀ। ਗੁਰੂ ਕੇ ਲੰਗਰ ਵਾਸਤੇ ਜੰਗਲ ਵਿੱਚੋਂ ਲੱਕੜਾਂ ਲਿਆਉਂਦੇ ਰਹੇ। ਦੋਹਾਂ ਭਰਾਵਾਂ ਦੀ ਸੇਵਾ ਉੱਤੇ ਪ੍ਰਸੰਨ ਹੋ ਕੇ ਸਤਿਗੁਰੂ ਜੀ ਦਇਆ ਦੇ ਘਰ ਆਏ। ਦੋਹਾਂ ਨੂੰ ਨਾਮਦਾਨ ਬਖਸ਼ਿਆ। ਗੁਰਮਤਿ ਦਾ ਉਪਦੇਸ਼ ਦਿੰਦਿਆਂ ਹੋਇਆਂ ਸਤਿਗੁਰੂ ਜੀ ਨੇ ਫਰਮਾਇਆ, ਤੁਸਾਂ ਦੋਹਾਂ ਵੀਰਾਂ ਨੂੰ ਧਰਮਕੋਟ ਜ਼ੀਰਾ ਦੇ ਇਲਾਕੇ ਦੀ ਸਿੱਖੀ ਦਿੱਤੀ ਜਾਂਦੀ ਹੈ। ਗੁਰਮਤਿ ਦਾ ਪ੍ਰਚਾਰ ਕਰੋ। ਘਰ ਘਰ ਧਰਮਸ਼ਾਲਾ ਬਣਵਾਉਣੀ ਤੇ ਲੋਕਾਂ ਨੂੰ ਮਨਮਤ ਵੱਲੋਂ ਮੋੜ ਕੇ ਗੁਰਮਤਿ ਦੇ ਮੰਡਲ ਅੰਦਰ ਲਿਆਉਣਾ। ਦੀਵਾਲੀ ਤੇ ਵਿਸਾਖੀ ਨੂੰ ਰਾਮਦਾਸਪੁਰ ਪਹੁੰਚ ਕੇ ਸਤ ਸੰਗਤ ਦੇ ਦਰਸ਼ਨ ਕਰਿਆ ਕਰਨੇ। ਦੋਵੇਂ ਭਾਈ ਇਹ ਉਪਦੇਸ਼ ਲੈ ਕੇ ਆਪਣੇ ਪਿੰਡ ਡਰੌਲੀ ਨੂੰ ਚਲੇ ਗਏ। ਸਾਰੀ ਉਮਰ ਗੁਰਮਤਿ ਦਾ ਪ੍ਰਚਾਰ ਕਰਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।